ਸਤਿ ਸ਼੍ਰੀ ਅਕਾਲ ਭਾਈ।
ਭਾਜੀ, ਕੀ ਕੀ ਬਣਾਈ ਜਾਂਦੇ ਹੋ ਅੱਜ?
ਭਾਈ, ਆਪਾਂ ਤਾਂ ਦੇਸੀ ਤੜਕਾ ਫੂਡ ਪੁਆਇੰਟ ਵੈਜ ਸੋਇਆ ਚਾਂਪ ਦੇ ਵੱਲੋਂ ਮਲਾਈ, ਰੋਸਟਡ ਮਸਾਲਾ, ਅਚਾਰੀ ਅਫਗਾਨੀ, ਹਰਿਆਲੀ ਚਾਂਪ।
ਤੇ ਭਾਜੀ, ਕਿੰਨਾ ਖਰਚਾ ਆ ਜਾਂਦਾ ਇਹਨਾਂ ਨੂੰ ਬਣਾਉਣ ਤੇ?
ਭਾਜੀ, ਖਰਚਾ ਕੀ ਹੈ ਭਾਜੀ, ਉਹੀ ਖਰਚਾ ਹੈ ਜੋ ਸਾਰੀ ਦੁਨੀਆ 'ਚ ਲਾ ਰਹੀ ਆ।
ਭਾਜੀ, ਦੇਖ ਰਹੇ ਆ ਸਰਦਾਰ ਸ਼ਰਮਾਉਂਦੇ ਬਹੁਤ ਆ।
ਭਾਈ, ਸ਼ਰਮਾਉਣ ਨਾਲ ਕੀ ਆ? ਜੇ ਆਪਾਂ ਏਦਾਂ ਹੀ ਸ਼ਰਮਾਈ ਗਏ ਤਾਂ ਫਿਰ ਆਪਣਾ ਕੀ ਕਹਿੰਦੇ, ਬਾਹਰ ਜਾ ਕੇ ਕੋਈ ਝਾੜੂ ਪੋਚੇ ਕਰਨੇ, ਇਹ ਤੋਂ ਚੰਗਾ ਆਪਾਂ ਇੱਧਰ ਖੋਲ੍ਹ ਲਓ ਬਿਜ਼ਨਸ।
ਭਾਜੀ, ਦਿਖਾਓਗੇ ਕਿਵੇਂ ਬਣਾਉਂਦੇ, ਕਿੰਨੀ ਸਫਾਈ ਹੁੰਦੀ ਹੈ? ਲੋਕਾਂ ਕਈਆਂ ਦੀ ਸਫਾਈ ਨਹੀਂ ਹੁੰਦੀ, ਬਾਹਰੋਂ ਆ ਕੇ।
ਭਾਜੀ, ਤੁਹਾਨੂੰ ਆਪਾਂ ਦੇਸੀ ਤੜਕਾ ਫੂਡ ਪੁਆਇੰਟ ਵੈਜ ਸੋਇਆ ਚਾਂਪ ਦੀ ਸਪੈਸ਼ਲਿਟੀ ਤੁਹਾਨੂੰ ਮੈਦਾ ਮਿਕਸ ਦੀ ਤੁਹਾਨੂੰ ਚਾਂਪ ਖਵਾਉਂਦੇ ਆ, ਮਲਾਈ ਚਾਂਪ। ਇਹ ਹੈਗੀ ਆ ਸੋਇਆਬੀਨ ਮੈਦਾ ਮਿਕਸ। ਅੱਜ ਕੱਲ੍ਹ ਵੇਖੋ ਵੀਰ ਮੇਰਿਆ, ਹੁਣ ਕੀ ਰੌਲਾ, ਕਈਆਂ ਨੇ ਰੌਲਾ ਪਾਇਆ ਕਿ ਸੋਇਆਬੀਨ ਪਿਓਰ ਨਹੀਂ ਹੁੰਦੀ ਵੀਰ ਜੀ, ਮੈਦਾ ਮਿਕਸ ਹੋਏਗਾ ਫਿਰ ਹੀ ਚਾਂਪ ਬਣੇਗੀ।
ਬਣਾ ਕੇ ਦਿਖਾਓਗੇ ਜੀ?
ਹਾਂਜੀ, ਬਿਲਕੁਲ ਜੀ। ਆਹ ਹੁਣ ਤੁਹਾਡੀ ਲੱਗ ਗਈ ਚਾਂਪ। ਆਹ ਵੀਰ ਜੀ ਵੇਖੋ, ਰੋਸਟ ਹੋ ਰਹੀ ਹੈ। ਹਾਂਜੀ ਭਾਈ। ਵੀ ਯਾਰ ਰੈਡੀ।
ਹਾਂਜੀ ਭਾਜੀ, ਇਹ ਕੀ ਲਾਈ ਜਾਂਦੇ ਹੋ?
ਇਹ ਭਾਈ ਬਟਰ, ਇਹ ਹੈਗਾ ਡਿਲੀਸ਼ੀਅਸ ਬਟਰ।
ਭਾਜੀ, ਲੋਕੀ ਕਈ ਮਤਲਬ ਐਵੇਂ ਕੀ ਲਾਈ ਜਾਂਦੇ ਵੈਸੇ ਤੁਸੀਂ?
ਉਹ ਭਾਈ, ਲੋਕੀ ਤਾਂ ਲਾਉਂਦੇ ਨਿਊਟਰੀਲਾਈਟ ਬਟਰ, ਆਪਾਂ ਲਾਉਂਦੇ ਡਿਲੀਸ਼ੀਅਸ ਬਟਰ।
ਅੱਛਾ, ਪਿਓਰ ਵਧੀਆ ਚੀਜ਼ ਮਿਲੇਗੀ ਤੁਹਾਡੇ ਕੋਲ।
ਹਾਂਜੀ, ਹਾਂਜੀ, ਹਾਂਜੀ ਭਾਈ। ਚਾਹੇ ਚੀਜ਼ ਜਿਹੜੀ ਮਰਜ਼ੀ ਲੈ ਲਓ ਭਾਈ, ਹਰ ਇੱਕ ਚੀਜ਼ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਹੈ। ਹੁਣ ਇਹ ਤੁਹਾਡੀ ਹੋ ਗਈ ਮਲਾਈ ਚਾਂਪ ਰੈਡੀ।
ਭਾਜੀ, ਡਿਟੇਲ ਦੇ ਵਿੱਚ ਦੱਸ ਵੀ ਕੀ ਕੀ ਪਾਉਣ ਲੱਗੇ ਹੋ?
ਹਾਂਜੀ, ਹੁਣ ਆਹ ਵੇਖੋ ਵੀਰ ਜੀ, ਤੁਹਾਡੀ ਹੁਣ ਆਹ ਮਲਾਈ ਚਾਂਪ ਜਿਹੜੀ ਕੱਟੀ ਗਈ। ਹੁਣ ਆਹ ਵੇਖੋ, ਇੱਥੇ ਹੁਣ ਪੈ ਗਈ ਚਾਂਪ। ਹੁਣ ਜੇ ਇਹਦੇ ਵਿੱਚ ਚਾਟ ਮਸਾਲਾ ਪਵੇਗਾ। ਇਹ ਹੈਂਡਮੇਡ ਦਾ ਚਾਟ ਮਸਾਲਾ, ਇਹ ਨਹੀਂ ਕਿ ਬਜ਼ਾਰੀ।
ਹੈਂਡਮੇਡ ਹੀ?
ਹਾਂਜੀ।
ਤਾਂ ਆਪਣਾ ਹੀ ਤਿਆਰ ਕਰਦੇ ਹੋ ਭਾਜੀ?
ਹਾਂਜੀ ਜੀ, ਚਾਂਪ ਨੂੰ ਵੀ ਆਪਣਾ ਹੀ ਮਸਾਲਾ ਲਾਈਦਾ। ਤੇ ਹੁਣ ਮਲਾਈ ਕਰੀਮ ਪੈ ਗਈ ਜੀ।
ਕਰੀਮ ਭਾਜੀ ਇੰਨੀ ਪਾਈ ਜਾਂਦੇ ਹੋ।
ਕੀ ਕਰੀਏ ਭਾ, ਖੁੱਲ੍ਹੇ ਦਿਲ ਦੇ ਆ।
ਕਿਆ ਬਾਤ ਹੈ ਭਾਜੀ, ਆਹ ਹੁੰਦੀ ਪੰਜਾਬੀਆਂ ਦੀ ਪਹਿਚਾਣ।
ਹਾਂਜੀ, ਹਾਂਜੀ, ਬਿਲਕੁਲ। ਲਓ, ਆਪਾਂ ਡੱਬਾ ਹੀ ਖਾਲੀ ਕਰ ਦੇਣਾ। ਆਹ ਵੇਖੋ, ਡੱਬਾ ਹੀ ਖਾਲੀ ਕਰ ਦੇਣਾ।
ਉਹਦਾ ਗਲੇ ਨਾ ਪੈ ਜਾਣ ਹੁਣ। ਕੀ ਪਾਇਆ ਭਾਜੀ ਹੁਣ?
ਇਹ ਬਟਰ, ਡਿਲੀਸ਼ੀਅਸ ਬਟਰ, ਜਿਹੜਾ ਹੁਣੇ ਚਾਂਪ ਲਗਾਉਂਦੇ ਵੇਲੇ ਲਗਾਇਆ।
ਹਾਂ।
ਹੁਣ ਇਹ ਬਣੇਗੀ, ਫਿਰ ਅੰਦਰ ਤੱਕ ਪਕਾਈ ਹੋਵੇ, ਕਿਉਂਕਿ ਰੋਸਟ ਕਰਨ ਤੋਂ ਬਾਅਦ ਫਿਰ ਅੰਦਰ ਤੱਕ ਪੂਰੀ ਪਕਾਈ ਹੋਵੇ ਤੇ ਫਿਰ ਜਾ ਕੇ ਅੰਦਰ ਹੀ ਜਿਹੜੀ ਇਹ ਪੱਤ ਖੁੱਲਦੀ ਹੈ ਤੇ ਵਧੀਆ ਲੱਗਦੀ ਹੈ। ਲਓ ਜੀ ਵੀਰੇ, ਇਹ ਹੋ ਗਈ ਹੁਣ ਤੁਹਾਡੀ ਚਾਂਪ ਤਿਆਰ। ਭਾਈ, ਸੋਚਿਆ ਸ਼ੁਰੂ ਤੋਂ ਮੈਂ ਐਸੇ ਕਰਕੇ ਆ ਕਿ ਪੜ੍ਹਾਈ ਤੋਂ ਬਾਅਦ ਨੌਕਰੀਆਂ ਨੌਕਰੀਆਂ ਤਾਂ ਮਿਲਣਾ ਨਹੀਂ, ਇਸ ਤੋਂ ਚੰਗਾ ਆਪਣਾ ਹੀ ਕੰਮ ਕਰ ਲਓ। ਹਾਂਜੀ, ਹਾਂਜੀ ਭਾਈ। ਇਹ ਤੇ ਪੈਕਿੰਗ ਹੋਲ ਹੈ, ਇਹ ਹੈਗਾ ਤੁਹਾਡੀ ਪਲੇਟ ਲੱਗੇਗੀ, ਹਾਫ ਪਲੇਟ।
ਭਾਜੀ, ਪਾਉਂਦੇ ਕੀ ਪਲੇਟ 'ਚ?
ਇਹ ਸਲਾਈਸ ਕੀਤਾ ਪਿਆਜ਼, ਸਲਾਈਸ ਲੱਛੇਦਾਰ ਵਾਲਾ। ਇਹ ਹੁਣ ਆਪਾਂ ਪਲੇਟ 'ਚ ਪਾਉਣ ਲੱਗੇ ਮਿੰਟ ਸੌਸ, ਦਹੀਂ ਦੀ ਚਟਨੀ।
ਰੇਟ ਬਹੁਤ ਮਹਿੰਗੀ ਭਾਜੀ ਤੁਹਾਡੀ।
ਉਹ ਭਾਈ, ਮਹਿੰਗੇ ਕੀ ਆ, ਖਾਣ ਪੀਣ ਵਾਲੇ ਨੇ ਮਹਿੰਗਾ ਸਸਤਾ ਕੀ ਥੋੜੀ ਨਾ ਵੇਖਣਾ ਹੈ। ਉਹਨਾਂ ਨੇ ਤੇ ਚੀਜ਼ ਖਾਣੀ ਆ, ਸਿੱਧੀ ਗੱਲ ਆਪਣੇ ਮੂੰਹ ਤੇ ਇੱਕ ਗੱਲ। ਲਓ ਜੀ ਵੀਰ, ਆਹ ਹੋ ਗਈ ਤੁਹਾਡੀ ਚਾਂਪ ਤਿਆਰ। ਇਹ ਹੈਗੀ ਆ ਮਲਾਈ, ਇਹ ਵੀ ਮਲਾਈ ਫੁੱਲ ਪਲੇਟ ਹੈ।
ਇਹਨਾਂ ਦੀ ਸ਼ੌਪ ਤੇ ਅੱਜ ਤੁਸੀਂ ਚਾਪ ਖਾਣ ਆਏ ਹੋ, ਕਿਵੇਂ ਚਾਪ ਲੱਗੀ?
ਮੈਂ ਅੱਜ ਪਹਿਲੀ ਵਾਰੀ ਆਇਆ ਹਾਂ ਤੇ ਬਹੁਤ ਹੀ ਵਧੀਆ ਟੇਸਟ ਹੈ ਇਹਨਾਂ ਦਾ ਤੇ ਬਹੁਤ ਵਧੀਆ ਬਣਾ ਰਹੇ। ਬਾਕੀ ਕਿਸੇ ਨੇ ਵੀ ਆਪਣਾ ਕੰਮ ਕਰਨਾ ਹੋਵੇ, ਕੋਈ ਸੰਗ ਸ਼ਰਮ ਨਹੀਂ ਕਰਨੀ ਚਾਹੀਦੀ। ਆਪਣਾ ਕੰਮ ਕਰੋ ਤੇ ਵਧੀਆ ਰਹੋ।
ਤਾਂ ਆਪਣੇ ਪੰਜਾਬੀ ਭਰਾਵਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਸਾਰਿਆਂ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਵੀ ਕਿਸ ਤਰ੍ਹਾਂ ਕੰਮ ਕਰਦੇ ਆ। ਵਿਹਲੇ ਰਹਿਣ ਨਾਲੋਂ ਆਪਣਾ ਕੰਮ ਕਰੋ, ਨਸ਼ਿਆਂ ਤੋਂ ਛੱਡੋ ਤੇ ਵਧੀਆ ਰਹੋ।
ਟੇਸਟ ਕਿਵੇਂ ਦਾ ਲੱਗਾ ਜੀ ਇਹਨਾਂ ਦੀ ਚਾਪ ਦਾ?
ਟੇਸਟ ਬਹੁਤ ਵਧੀਆ।
ਦੇਸੀ ਤੜਕਾ ਫੂਡ ਪੁਆਇੰਟ ਵੈਜ ਸੋਇਆ ਚਾਂਪ। ਹਜੇ ਤਾਂ ਚਾਂਪ ਖਾਣੀ ਹੋਵੇ, ਗੁਰੂ ਨਾਨਕ ਦੇਵ ਯੂਨੀਵਰਸਿਟੀ ਕਬੀਰ ਪਾਰਕ ਦੇ ਸਾਹਮਣੇ ਆਵੇ। ਫੋਨ ਨੰਬਰ ਹੈਗਾ 8699067665। ਇਹ ਮੇਰਾ ਨੰਬਰ ਹੈ।